ਸਾਡੇ ਵਿਚਕਾਰ ਜੰਗੀਰ ਸਿੰਘ ਰਤਨ ਜੀ ਨੇ। ਇਹਨਾਂ ਨੇ ਵੀ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ। ਲਗਾਤਾਰ ਆਪਾਂ ਉਹਨਾਂ ਕਿਤਾਬਾਂ ਬਾਰੇ ਚਰਚਾ ਵੀ ਕਰਦੇ ਰਹਿੰਦੇ ਹਾਂ ਤੇ ਤੁਸੀਂ ਪੜ੍ਹਦੇ ਵੀ ਰਹਿੰਦੇ ਹੋ। ਆਉਣ ਵਾਲੇ ਸਮੇਂ 'ਚ ਗਦਰੀ ਗੁਲਾਬ ਕੌਰ ਤੇ ਵੀ ਇਹ ਕਿਤਾਬ ਲਿਖ ਚੁੱਕੇ ਨੇ, ਪ੍ਰਿੰਟ ਵੀ ਹੋ ਚੁੱਕੀ ਹੈ, ਤੁਹਾਨੂੰ ਵੀ ਦੇਵਾਂਗੇ ਤੇ ਉੱਥੇ ਪ੍ਰੋਗਰਾਮ ਵੀ ਹੋਏਗਾ। ਤੇ ਮੈਂ ਹੁਣ ਬੇਨਤੀ ਕਰੂੰਗਾ ਜੰਗੀਰ ਸਿੰਘ ਰਤਨ ਜੀ ਨੂੰ, ਉਹ ਆਪਣੇ ਵਿਚਾਰ ਰੱਖਣਗੇ। ਜੰਗੀਰ ਸਿੰਘ ਰਤਨ ਜੀ।
ਅੱਜ ਦੇ ਇਸ ਸਮਾਗਮ ਦੇ ਅੰਦਰ ਜਿੱਥੇ ਅਸੀਂ ਅੰਤਰਰਾਸ਼ਟਰੀ ਕੌਮਾਂਤਰੀ ਮਹਿਲਾ ਦਿਵਸ ਅਤੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਬਹਾਦਰੀ ਦਿਵਸ ਮਨਾ ਰਹੇ ਹਾਂ, ਤੋ ਇਸ ਸਮਾਗਮ ਦੇ ਅੰਦਰ ਅ, ਮਹਿਲਾ ਦਿਵਸ ਬਾਰੇ ਬੜੀ ਖੂਬਸੂਰਤੀ ਦੇ ਨਾਲ, ਬੜੀ ਵਿਦਵਤਾ ਦੇ ਨਾਲ ਸਾਡੇ ਸਤਿਕਾਰਯੋਗ ਸਰਦਾਰ ਸ਼੍ਰੀ ਬਲਬੀਰ ਚੰਦ ਜੀ ਬੋਲ ਕੇ ਗਏ ਨੇ। ਤੇ ਇਹਦੇ ਨਾਲ ਨਾਲ ਆਪਾਂ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਜੋ ਬਹਾਦਰੀ ਦਿਵਸ ਹੈ ਤੇਰਾਂ ਮਾਰਚ ਦਾ, ਉਹਦਾ ਵੀ ਜ਼ਿਕਰ ਕਰਨਾ ਹੈ, ਕਿਉਂਕਿ ਸ਼ੂਰਵੀਰ ਯੋਧਿਆਂ ਦੀਆਂ ਜਿਹੜੀਆਂ ਗਾਥਾਵਾਂ ਨੇ, ਉਹਨਾਂ ਦੇ ਨਾਲ ਆਉਣ ਵਾਲੀ ਪੀੜ੍ਹੀਆਂ ਦੇ ਅੰਦਰ ਜੁਝਾਰੂ ਜਜ਼ਬਾ ਦੇਸ਼ ਭਗਤੀ ਦਾ ਉਹ ਜਾਰੀ ਰਹਿੰਦਾ ਹੈ। ਆ ਸਾਡੇ ਭਾਰਤ ਨੂੰ ਆਜ਼ਾਦ ਕਰਵਾਉਣ ਦੇ ਵਾਸਤੇ ਜਿਨ੍ਹਾਂ ਸ਼ੂਰਵੀਰ ਯੋਧਿਆਂ ਨੇ, ਆਜ਼ਾਦੀ ਘੁਲਾਟੀਆਂ ਨੇ ਆਪਣੇ ਜਾਨਾਂ ਕੁਰਬਾਨ ਕੀਤੀਆਂ ਨੇ, ਉਹਨਾਂ ਦੀ ਜਿਹੜੀ ਲਿਸਟ ਹੈ, ਉਹਨਾਂ ਦੀ ਜਿਹੜੀ ਕਤਾਰ ਹੈ, ਬੜੀ ਲੰਬੀ ਹੈ। ਤੇ ਬਹੁਤ ਫਖਰ ਦੀ ਗੱਲ ਹੈ ਸਾਡੇ ਸਾਰਿਆਂ ਵਾਸਤੇ ਕਿ ਉਸ ਕਤਾਰ ਦੇ ਅੰਦਰ, ਉਸ ਲਿਸਟ ਦੇ ਅੰਦਰ ਸੁਨਾਮ ਦੇ ਜੰਪਲ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਨਾਮ ਵੀ ਇੱਕ ਚਮਕਦੇ ਸਿਤਾਰੇ ਵਾਂਗ ਤਵਾਰੀਖ ਦੇ ਪੰਨਿਆਂ ਦੇ ਉੱਤੇ ਅੰਕਿਤ ਹੈ। ਅ, ਸੁਨਾਮ ਸ਼ਹਿਰ ਤਕਰੀਬਨ ਦੋ ਹਜ਼ਾਰ ਸਾਲ ਪੁਰਾਣਾ ਹੈ, ਪਰ ਕਿਉਂਕਿ ਦਸ ਸੌ ਪੰਜਾਹ ਈਸਵੀ ਦੇ ਅੰਦਰ ਅਲਬਰੂਨੀ ਨੇ ਅਲ ਹਿੰਦ ਨਾਮ ਦੀ ਜਿਹੜੀ ਕਿਤਾਬ ਲਿਖੀ ਹੈ, ਉਸ ਦੇ ਅੰਦਰ ਵੀ ਅ, ਸੁਨਾਮ ਦਾ ਜ਼ਿਕਰ ਹੈ। ਪਰ ਜਿਹੜੀ ਮਸ਼ਹੂਰੀ ਸੁਨਾਮ ਨੂੰ ਮਿਲੀ, ਉਹ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਮਿਲੀ, ਜਦੋਂ ਸਰਦਾਰ ਊਧਮ ਸਿੰਘ ਨੇ ਕੈਕਸਟਨ ਹਾਲ ਦੇ ਅੰਦਰ ਜੋ ਜਲਿਆਂਵਾਲੇ ਖੂਨੀ ਕਾਂਡ ਦਾ ਮੁੱਖ ਦੋਸ਼ੀ ਸੀ, ਲੈਫਟੀਨੈਂਟ ਜਨਰਲ ਮਾਈਕਲ ਓਡਵਾਇਰ, ਗਵਰਨਰ ਪੰਜਾਬ, ਮੁੱਖ ਦੋਸ਼ੀ, ਜਿਸ ਦੇ ਕਹਿਣ ਦੇ ਉੱਤੇ ਜਨਰਲ ਡਾਇਰ ਨੇ ਇਹ ਖੂਨੀ ਕਾਂਡ ਕੀਤਾ ਸੀ, ਉਸ ਸਰ ਮਾਈਕਲ ਓਡਵਾਇਰ ਦਾ ਉਸ ਕੈਕਸਟਨ ਹਾਲ ਦੇ ਅੰਦਰ ਗੋਲੀ ਦਾ ਨਿਸ਼ਾਨਾ ਬਣਾ ਕੇ ਬਦਲਾ ਲਿਆ। ਸਿਰਫ ਬਦਲਾ ਨਹੀਂ ਲਿਆ, ਸਗੋਂ ਆਜ਼ਾਦੀ ਨੂੰ ਹੋਰ ਨੇੜੇ ਕੀਤਾ।
ਆਪਾਂ ਸਾਰੇ ਜਾਣਦੇ ਹਾਂ ਕਿ ਸ਼ਹੀਦ ਊਧਮ ਸਿੰਘ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿੰਨਵੇਂ ਨੂੰ ਪਿਤਾ ਟਹਿਲ ਸਿੰਘ ਦੇ ਘਰ ਮਾਤਾ ਹਰਨਾਮ ਕੌਰ ਦੀ ਕੁੱਖੋਂ ਹੋਇਆ। ਮਾਤਾ ਪਿਤਾ ਨੇ ਸ਼ਾਇਦ ਸੁਪਨੇ ਵਿੱਚ ਵੀ ਸੁਪਨਾ ਨਹੀਂ ਲਿਆ ਹੋਣਾ ਕਿ ਸਾਡਾ ਇਹ ਗੋਦੜੀ ਦਾ ਲਾਲ ਆਉਣ ਵਾਲੇ ਸਮੇਂ ਦੇ ਅੰਦਰ ਇੱਕ ਐਸਾ ਕ੍ਰਾਂਤੀਕਾਰੀ ਕਾਰਨਾਮਾ ਕਰੇਗਾ ਜਿਸ ਦੀ ਗੂੰਜ ਸਾਰੀ ਦੁਨੀਆ ਦੇ ਅੰਦਰ ਹਮੇਸ਼ਾ ਹਮੇਸ਼ਾ ਗੂੰਜਦੀ ਰਹੇਗੀ। ਅੱਜ ਵੀ ਗੂੰਜ ਰਹੀ ਹੈ। ਤੋ ਮੈਂ ਸਿਰਫ ਸੰਖੇਪ ਦੇ ਅੰਦਰ ਸਰਦਾਰ ਊਧਮ ਸਿੰਘ ਦੇ ਤਿੰਨ ਗੱਲਾਂ ਦਾ ਜ਼ਿਕਰ ਕਰਾਂਗਾ, ਕਿਉਂਕਿ ਬਹਾਦਰੀ ਦਿਵਸ ਹੈ। ਜੀਵਨੀ ਬਾਰੇ ਥੋੜਾ ਥੋੜਾ ਆਪਾਂ ਸਾਰੇ ਜਾਣਦੇ ਹਾਂ, ਵਿਦਵਾਨ ਬਹੁਤਾ ਜਾਣਦੇ ਨੇ। ਤੋ ਮੈਂ ਜ਼ਿਕਰ ਕਰਾਂਗਾ ਊਧਮ ਸਿੰਘ ਦੀ ਕੁਰਬਾਨੀ ਦਾ, ਊਧਮ ਸਿੰਘ ਦੇ ਕਾਰਨਾਮੇ ਦਾ, ਊਧਮ ਸਿੰਘ ਦੇ ਕਿਰਦਾਰ ਦਾ। ਉਸ ਦੀ ਕੁਰਬਾਨੀ ਮਹਾਨ ਹੈ, ਉਸ ਦਾ ਕਿਰਦਾਰ ਮਹਾਨ ਹੈ, ਤੇ ਇਸੇ ਤਰ੍ਹਾਂ ਉਸ ਦਾ ਜੋ ਕਾਰਨਾਮਾ ਹੈ, ਜਿਹੜਾ ਕੀਤਾ ਉਸਨੇ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ, ਉਹ ਵੀ ਸ਼ਾਨਦਾਰ ਹੈ ਅਤੇ ਉਹ ਵੀ ਮਹਾਨ ਹੈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦੇ ਅੰਦਰ ਜਿਹੜਾ ਖੂਨੀ ਕਾਂਡ ਹੋਇਆ, ਊਧਮ ਸਿੰਘ ਨੇ ਆਪਣੇ ਅੱਖੀਂ ਵੇਖਿਆ ਤੇ ਆਪਣੇ ਹੱਡੀਂ ਹੰਢਾਇਆ, ਆਪਣੇ ਹੱਡੀਂ ਹੰਢਾਇਆ। ਕਈ ਵਿਦਵਾਨਾਂ ਨੇ ਊਧਮ ਸਿੰਘ ਨੂੰ ਤੋਂ ਗੈਰ ਹਾਜ਼ਰ ਕਥਨ ਕੀਤਾ ਹੈ, ਪਰ ਨਹੀਂ, ਜਿਹੜੀਆਂ ਸਾਡੇ ਕੋਲ ਇਤਿਹਾਸਕ ਸਬੂਤ ਨੇ ਉਹ ਦੱਸਦੇ ਨੇ ਕਿ ਊਧਮ ਸਿੰਘ ਉਸ ਵੇਲੇ ਉੱਥੇ ਮੌਜੂਦ ਸੀ ਆਪਣੇ ਪੰਜ ਸਾਥੀਆਂ ਦੇ ਸਮੇਤ, ਜਿਹੜੇ ਉਸ ਯਤੀਮਖਾਨੇ ਤੋਂ ਨਾਲ ਆਏ ਸਨ ਅਤੇ ਪਾਣੀ ਦੀ ਸੇਵਾ ਜਿਨ੍ਹਾਂ ਨੇ ਕੀਤੀ, ਤੇ ਉਹਨਾਂ ਦੇ ਵਿੱਚੋਂ ਚਾਰ ਸ਼ਹੀਦ ਹੋ ਚੁੱਕੇ ਸਨ, ਇੱਕੋ ਇੱਕ ਬਚਿਆ ਸੀ ਸ਼ਹੀਦ ਊਧਮ ਸਿੰਘ। ਇਹ ਜਿਹੜਾ ਬਿਆਨ ਹੈ, ਜਿਹੜਾ ਸਬੂਤ ਹੈ, ਇਹ ਸਬੂਤ ਹੈ ਯਤੀਮਖਾਨੇ ਦੇ ਇਤਿਹਾਸ ਵੱਲੋਂ, ਉਹਨਾਂ ਵੱਲੋਂ ਆਇਆ ਹੋਇਆ। ਤੋ ਰੋ ਵਿਚਾਰ ਦੇਖੋ, ਉਸ ਖੂਨੀ ਕਾਂਡ ਦੇ ਅੰਦਰ ਕਿਤਨੇ ਮਰੇ, ਕਿਤਨੇ ਸ਼ਹੀਦ ਹੋਏ, ਕੋਈ ਗਿਣਤੀ ਮਿਣਤੀ ਸਹੀ ਨਹੀਂ, ਪਰ ਇਸ ਜ਼ਬਰ ਜ਼ੁਲਮ ਦੇ ਖਿਲਾਫ ਜੇ ਕਿਸੇ ਦੇ ਮਨ ਵਿੱਚ ਰੋਹ ਪੈਦਾ ਹੋਇਆ, ਰੋਸ ਪੈਦਾ ਹੋਇਆ, ਤਾਂ ਉਹ ਇੱਕ ਇਕੱਲੇ ਸਰਦਾਰ ਊਧਮ ਸਿੰਘ ਦੇ ਮਨ ਵਿੱਚ ਪੈਦਾ ਹੋਇਆ। ਕਿਉਂਕਿ ਜਿਸ ਤਰ੍ਹਾਂ ਹਰ ਮਿੱਟੀ ਦੀ ਖਸਲਤ ਵੱਖੋ ਵੱਖਰੀ ਹੁੰਦੀ ਹੈ ਨਾ, ਕੋਈ ਮਿੱਟੀ ਬੰਜਰ ਹੁੰਦੀ ਹੈ, ਕੋਈ ਮਿੱਟੀ ਉਪਜਾਊ ਹੁੰਦੀ ਹੈ, ਕੋਈ ਰੇਤਲੀ ਹੁੰਦੀ ਹੈ, ਕੋਈ ਕਕਰੀਲੀ ਹੁੰਦੀ ਹੈ, ਕੋਈ ਪਥਰੀਲੀ ਹੁੰਦੀ ਹੈ। ਇਸੇ ਤਰ੍ਹਾਂ ਮਨੁੱਖਾਂ ਦੀ ਖਸਲਤ ਵੀ ਵੱਖੋ ਵੱਖਰੀ ਹੈ, ਮਨੁੱਖਾਂ ਦੀ ਜ਼ਮੀਰ ਵੀ ਵੱਖੋ ਵੱਖਰੀ ਹੈ। ਇਸ ਹਾਂਜੀ, ਮੈਂ ਗੱਲ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਹਰ ਮਿੱਟੀ ਦੀ ਖਸਲਤ ਵੱਖੋ ਵੱਖਰੀ ਹੁੰਦੀ ਹੈ, ਇਸੇ ਤਰ੍ਹਾਂ ਹਰ ਮਨੁੱਖ ਦੀ ਖਸਲਤ ਵੀ ਵੱਖੋ ਵੱਖਰੀ ਹੁੰਦੀ ਹੈ। ਤੇ ਕੁਝ ਮਨੁੱਖ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹਨਾਂ ਦਾ ਨਾਂ ਲੈਣ ਨੂੰ ਵੀ ਜੀ ਨਹੀਂ ਕਰਦਾ, ਤੇ ਕੁਝ ਸ਼ਖਸੀਅਤਾਂ ਐਸੀਆਂ ਹੁੰਦੀਆਂ ਨੇ ਕਿ ਉਹਨਾਂ ਦੇ ਵਾਸਤੇ ਵੱਡੀਆਂ ਵੱਡੀਆਂ ਤਸ਼ਬੀਹਾਂ ਵੀ ਛੋਟੀਆਂ ਪੈ ਜਾਂਦੀਆਂ ਨੇ। ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਭਾਵੇਂ ਆਮ ਪਰਿਵਾਰ ਵਿੱਚੋਂ ਪੈਦਾ ਹੋਇਆ, ਸਧਾਰਨ ਪਰਿਵਾਰ ਦੇ ਅੰਦਰ ਪੈਦਾ ਹੋਇਆ, ਪਰ ਊਧਮ ਸਿੰਘ ਸਧਾਰਨ ਨਹੀਂ ਸੀ, ਉਹ ਆਮ ਨਹੀਂ ਸੀ। ਉਹ ਇੱਕ ਐਸਾ ਅਣਖ ਤੇ ਗੈਰਤ ਦਾ ਜਜ਼ਬਾ ਲੈ ਕੇ ਪੈਦਾ ਹੋਇਆ ਹੈ, ਜਿਹੜਾ ਗੁਲਾਮੀ ਨੂੰ ਨਫ਼ਰਤ ਕਰਦਾ ਹੈ, ਜਿਹੜਾ ਆਜ਼ਾਦੀ ਦਾ ਸ਼ੈਦਾਈ ਹੈ, ਜਿਹਦੇ ਖੂਨ ਦੇ ਕਣ ਕਣ ਦੇ ਅੰਦਰ ਇਨਕਲਾਬ ਦੇ ਦਸਤਖਤ ਨੇ। ਤੇ ਇਹੋ ਜਿਹਾ ਜਜ਼ਬਾ ਲੈ ਕੇ ਸਰਦਾਰ ਊਧਮ ਸਿੰਘ ਪੈਦਾ ਹੋਇਆ ਹੈ। ਤੇ ਇਸੇ ਕਾਰਨ ਉਸ ਦੇ ਮਨ ਵਿੱਚ ਜੋ ਰੋਹ ਪੈਦਾ ਹੋਇਆ ਖੂਨੀ ਕਾਂਡ ਵੇਖ ਕੇ, ਤੇ ਪ੍ਰਤੀਗਿਆ ਕੀਤੀ। ਪ੍ਰਤੀਗਿਆ ਕੀ ਕੀਤੀ ਕਿ ਜਿਸ ਸਾਮਰਾਜੀ ਇਹਨਾਂ ਜਾਬਰਾਂ ਨੇ ਸਾਡੇ ਭਾਰਤੀਆਂ ਦੇ ਉੱਤੇ, ਨਿਰਦੋਸ਼ ਕਹਾਂਗੇ ਉਹਨਾਂ ਨੂੰ, ਦੋਸ਼ ਕੋਈ ਨਹੀਂ ਸੀ ਉਹਨਾਂ ਦਾ, ਉਹ ਰੋਲਟ ਐਕਟ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ, ਆਪਣੇ ਲੀਡਰਾਂ ਦੀ ਰਿਹਾਈ ਮੰਗ ਰਹੇ ਨੇ ਤੇ ਉਹਨਾਂ ਦੇ ਉੱਤੇ ਇਤਨਾ ਜ਼ਬਰ ਜ਼ੁਲਮ ਕੀਤਾ ਹੈ। ਤੇ ਊਧਮ ਸਿੰਘ ਦੇ ਮਨ ਦੇ ਅੰਦਰ ਰੋਹ ਪੈਦਾ ਹੋਇਆ ਕਿ ਜਿਤਨਾ ਚਿਰ ਮੈਂ ਇਸ ਜਾਬਰ ਸਾਮਰਾਜੀ ਹਕੂਮਤ ਨੂੰ ਖਤਮ ਨਹੀਂ ਨਾ ਕਰ ਲੈਂਦਾ, ਉਤਨਾ ਚਿਰ ਮੈਂ ਟਿਕ ਕੇ ਨਹੀਂ ਬੈਠਾਂਗਾ। ਤੇ ਟਿਕ ਕੇ ਬੈਠਿਆ ਵੀ ਨਹੀਂ ਅਗਲੇ ਇੱਕੀ ਸਾਲਾਂ ਤੱਕ ਸਰਦਾਰ ਊਧਮ ਸਿੰਘ। ਮਨ ਦੇ ਅੰਦਰ ਕੱਲਾ ਜਲਿਆਂਵਾਲੇ ਬਾਗ ਦੀ ਗੱਲ ਨਹੀਂ, ਖੂਨੀ ਕਾਂਡ ਤਾਂ ਸ਼ੁਰੂਆਤ ਸੀ, ਵੀਹ ਸਾਲਾਂ ਨੌਜਵਾਨ ਉਸ ਵੇਲੇ ਵੇਖ ਰਿਹਾ, ਲੇਕਿਨ ਅਗਲੇ ਇੱਕੀ ਸਾਲਾਂ ਦੇ ਅੰਦਰ ਹਿੰਦੁਸਤਾਨ ਦੇ ਅੰਦਰ ਇਹੋ ਜਿਹੇ ਕਈ ਖੂਨੀ ਕਾਂਡ ਵਾਪਰ ਚੁੱਕੇ ਸਨ, ਜਿਹੜੇ ਇਸ ਅੰਗਰੇਜ਼ ਹਕੂਮਤ ਨੇ ਸਮੇਂ-ਸਮੇਂ ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਜ਼ਬਰ ਜ਼ੁਲਮ ਕੀਤਾ। ਉਹ ਇਸ ਲਿਸਟ ਦੇ ਅੰਦਰ ਜੁੜਦਾ ਗਿਆ, ਜੁੜਦਾ ਗਿਆ, ਜੁੜਦਾ ਗਿਆ। ਤੋ ਇਸ ਤਰੀਕੇ ਦੇ ਨਾਲ ਉਹਦੇ ਮਨ ਦੇ ਅੰਦਰ ਇਹ ਸਾਮਰਾਜੀ, ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਇੱਕ ਜਜ਼ਬਾ ਖੌਲਦਾ ਰਿਹਾ ਪੂਰੇ ਇੱਕੀ ਸਾਲਾਂ ਤੀਕਰ। ਇੰਜ ਕਹਿ ਲਓ, ਕਈ ਵਾਰੀ ਤਾਂ ਹੁੰਦਾ ਨਾ, ਰਾਤ ਗਈ ਅਤੇ ਬਾਤ ਗਈ, ਗੱਲ ਖਤਮ ਹੋ ਜਾਂਦੀ ਹੈ। ਪਰ ਸਰਦਾਰ ਊਧਮ ਸਿੰਘ ਐਸੀ ਮਿੱਟੀ ਦਾ ਬਣਿਆ ਹੋਇਆ ਹੈ ਕਿ ਨਹੀਂ, ਜਿਹੜੀ ਇੱਕ ਵਾਰੀ ਪ੍ਰਤੀਗਿਆ ਕੀਤੀ ਹੈ ਕਿ ਇਸ ਜ਼ਾਲਮ ਸਾਮਰਾਜ ਤੋਂ ਸਾਡੇ ਮੁਲਕ ਨੂੰ ਨਿਜਾਤ ਦਿਵਾਉਣੀ ਹੈ, ਤੇ ਉਸ ਦਾ ਹਰ ਕਦਮ ਇਸੇ ਪਾਸੇ ਤੁਰਦਾ ਰਿਹਾ। ਉੱਨੀ ਸੌ ਚੌਵੀ ਦੇ ਅੰਦਰ ਸਾਨ ਫਰਾਂਸਿਸਕੋ ਜਾ ਕੇ ਸਰਦਾਰ ਊਧਮ ਸਿੰਘ ਗਦਰ ਪਾਰਟੀ ਦਾ ਮੈਂਬਰ ਬਣਿਆ ਤੇ ਮੈਂਬਰ ਵੀ ਇਨਰ ਕੌਂਸਲ ਦਾ ਬਣਿਆ ਬਿਲਕੁਲ ਅੰਦਰ ਜਾ ਕੇ। ਤੇ ਗਦਰ ਪਾਰਟੀ ਦੇ ਕੌਂਸਲ ਦੇ ਕਹਿਣੇ ਦੇ ਉੱਤੇ ਉੱਨੀ ਸੌ ਸਤਾਈ ਦੇ ਅੰਦਰ ਜਿਸ ਵੇਲੇ ਪੰਜਾਬ ਆਇਆ ਨਾ, ਕੁਝ ਅਸਲਾ ਲੈ ਕੇ, ਕੁਝ ਗਦਰੀ ਸਾਹਿਤ ਲੈ ਕੇ ਪੰਜਾਬ ਪਹੁੰਚਿਆ, ਕੁਝ ਆਪਣੇ ਸਾਥੀਆਂ ਦੇ ਸਮੇਤ, ਤਾਂ ਉਸ ਵੇਲੇ ਤੀਹ ਅਗਸਤ ਉੱਨੀ ਸੌ ਸਤਾਈ ਨੂੰ ਕਿਸੇ ਨੇ ਮੁਖਬਰੀ ਕੀਤੀ ਤੇ ਅੰਮ੍ਰਿਤਸਰ ਦੇ ਅੰਦਰ ਗ੍ਰਿਫਤਾਰ ਕਰ ਲਿਆ ਗਿਆ ਅੰਗਰੇਜ਼ ਪੁਲਿਸ ਵੱਲੋਂ ਤੇ ਐਫ ਆਰ ਆਈ ਦਰਜ ਕੀਤੀ ਅਸਲਾ ਐਕਟ ਦੇ ਖਿਲਾਫ ਕਿ ਤੁਸੀਂ ਅਸਲਾ ਨਜਾਇਜ਼ ਹੈ। ਪੇਸ਼ ਕੀਤਾ ਪੇਸ਼ ਕੀਤਾ ਸਰਦਾਰ ਬਿਸ਼ਨ ਸਿੰਘ ਉਸ ਵੇਲੇ ਐਡੀਸ਼ਨਲ ਮੈਜਿਸਟ੍ਰੇਟ ਸੀ ਅੰਮ੍ਰਿਤਸਰ ਦੇ ਅੰਦਰ, ਤੇ ਜਿਸ ਵੇਲੇ ਮੈਜਿਸਟ੍ਰੇਟ ਨੇ ਪੁੱਛਿਆ ਬਿਸ਼ਨ ਸਿੰਘ ਨੇ, ਊਧਮ ਸਿੰਘ, ਆ ਤੂੰ ਹਥਿਆਰ, ਇਹ ਤੂੰ ਅਸਲਾ ਕਾਹਦੇ ਵਾਸਤੇ ਰੱਖਿਆ? ਹੁਣ ਇਹ ਜਿਹੜਾ ਜਵਾਬ ਦਿੱਤਾ ਸੀ ਨਾ ਊਧਮ ਸਿੰਘ ਨੇ, ਇਹ ਵੀ ਉਹਦੀ ਸ਼ੂਰਬੀਰਤਾ, ਉਹਦੀ ਨਿਰਭੈਤਾ ਦਾ ਇੱਕ ਸਬੂਤ ਹੈ। ਤੇ ਕਹਿਣ ਲੱਗਾ, ਇਹ ਮੈਂ ਜੋ ਹਥਿਆਰ ਰੱਖੇ ਨੇ, ਇਹ ਉਹਨਾਂ ਸਾਮਰਾਜੀ ਜ਼ਾਲਮਾਂ ਵਾਸਤੇ ਰੱਖੇ ਨੇ, ਉਹਨਾਂ ਦੇ ਖਾਤਮੇ ਵਾਸਤੇ ਰੱਖੇ ਨੇ ਜਿਹੜੇ ਮੇਰੇ ਭਾਰਤੀ ਦੇ ਉੱਤੇ ਜ਼ਬਰ ਕਰਦੇ ਨੇ। ਉਹਨਾਂ ਜ਼ਾਲਮ ਅਧਿਕਾਰੀਆਂ ਦੇ ਖਾਤਮੇ ਵਾਸਤੇ ਮੈਂ ਇਹ ਹਥਿਆਰ ਰੱਖੇ ਨੇ। ਇਹ ਜਵਾਬ ਸੀ ਉਸ ਵੇਲੇ ਸਰਦਾਰ ਊਧਮ ਸਿੰਘ ਦਾ। ਪੰਜ ਸਾਲ ਦੀ ਕੈਦ ਹੋਈ, ਜਿਹੜੀ ਕੈਦ ਉਹਨਾਂ ਨੇ ਮੁਲਤਾਨ ਦੇ ਅੰਦਰ, ਲਾਹੌਰ ਦੇ ਅੰਦਰ, ਰਾਵਲਪਿੰਡੀ ਦੇ ਅੰਦਰ ਉਹਨਾਂ ਨੇ ਕੱਟੀ। ਆਪਣੇ ਸਾਥੀਆਂ ਨਾਲ ਕੁਝ ਸ਼ਿਕਵੇ ਸਰਦਾਰ ਊਧਮ ਸਿੰਘ ਸਾਂਝੇ ਕਰਦੇ ਰਹਿੰਦੇ ਸਨ। ਸ਼ਿਕਵੇ ਕਿਹੜੇ ਸਨ? ਦੋ ਸ਼ਿਕਵੇ ਮੁੱਖ ਤੌਰ ਤੇ। ਇੱਕ ਸ਼ਿਕਵਾ ਤਾਂ ਇਹ ਕਰਦੇ ਸਨ, ਕੀਤਾ ਸਰਦਾਰ ਊਧਮ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ, ਕਹਿੰਦਾ ਤਿੰਨ ਲੱਖ ਅੰਗਰੇਜ਼ ਨੇ ਜਿਹੜੇ ਸਾਡੇ ਪੈਂਤੀ ਕਰੋੜ ਭਾਰਤੀਆਂ ਦੇ ਉੱਤੇ ਡੰਡੇ ਦੇ ਨਾਲ ਰਾਜ ਕਰੀ ਜਾਂਦੇ ਨੇ, ਸਿਰਫ ਤਿੰਨ ਲੱਖ, ਅਸੀਂ ਪੈਂਤੀ ਕਰੋੜ। ਦੂਜੀ ਸ਼ਿਕਵਾ ਉਸ ਨੂੰ ਇਹ ਸੀ ਕਿ ਅੰਗਰੇਜ਼ ਅਦਾਲਤ ਦੇ ਅੰਦਰ, ਅੰਗਰੇਜ਼ ਪੁਲਿਸ ਦੇ ਅੰਦਰ, ਅੰਗਰੇਜ਼ ਫੌਜ ਦੇ ਅੰਦਰ ਬਹੁਤੇ ਭਾਰਤੀ ਨੇ, ਪਰ ਇਹ ਭਾਰਤੀ ਅਧਿਕਾਰੀ ਨੇ ਜਿਹੜੇ ਇਹ ਆਜ਼ਾਦੀ ਘੁਲਾਟੀਆਂ ਦੇ ਨਾਲ ਅੰਗਰੇਜ਼ਾਂ ਤੋਂ ਵੀ ਭੈੜਾ ਵਰਤਾਵ ਕਰਦੇ ਨੇ। ਇਹ ਵੀ ਉਸ ਨੂੰ ਸ਼ਿਕਵਾ ਸੀ ਇਸ ਗੱਲ ਦਾ ਰਿਹਾ। ਤੋਂ ਮੈਂ ਗੱਲ ਆਵਾਂ ਤੇਰਾਂ ਮਾਰਚ ਉੱਨੀ ਸੌ ਚਾਲੀ ਤੇ, ਕਿਉਂਕਿ ਮਨ ਦੇ ਅੰਦਰ ਇੱਕ ਜੋਸ਼ ਤੇ ਰੋਸ਼ ਹਮੇਸ਼ਾ ਚੱਲ ਰਿਹਾ। ਇੰਡੀਆ ਹਾਊਸ ਗਿਆ, ਉੱਥੇ ਇੱਕ ਇਸ਼ਤਿਹਾਰ ਲੱਗਿਆ ਦੇਖਿਆ, ਇਸ਼ਤਿਹਾਰ ਪੜ੍ਹਿਆ, ਪਤਾ ਲੱਗਾ ਕਿ ਤੇਰਾਂ ਮਾਰਚ ਨੂੰ ਈਸਟ ਇੰਡੀਆ ਐਸੋਸੀਏਸ਼ਨ ਅਤੇ ਰਾਇਲ ਸੈਂਟਰਲ ਸੁਸਾਇਟੀ ਦੀ ਇੱਕ ਮੀਟਿੰਗ ਹੋ ਰਹੀ ਹੈ ਕੈਕਸਟਨ ਹਾਲ ਦੇ ਅੰਦਰ। ਕੈਕਸਟਨ ਹਾਲ ਦੇ ਅੰਦਰ ਮੀਟਿੰਗ ਹੈ ਤੇ ਉਸ ਮੀਟਿੰਗ ਦੇ ਅੰਦਰ ਪਹੁੰਚ ਰਹੇ ਨੇ ਮਾਈਕਲ ਓਡਵਾਇਰ, ਲਾਰਡ ਜ਼ੀਟਲੈਂਡ, ਲਾਰਡ ਲੂਇਸ ਡੇਨ ਤੇ ਲਾਰਡ ਲਿਮਿੰਗਟਨ ਆਦਿਕ। ਇਹ ਜਿਹੜੇ ਚਾਰਾਂ ਦੀ ਚੰਡਾਲ ਚੌਕੜੀ ਆ, ਆਪਾਂ ਇਹਨਾਂ ਬਾਰੇ ਘੱਟ ਜਾਣਦੇ ਹਾਂ, ਪਰ ਊਧਮ ਸਿੰਘ ਨੇ ਇਹਨਾਂ ਚਾਰਾਂ ਬਾਰੇ ਬੜਾ ਕੁਝ ਦੇਖਿਆ ਹੋਇਆ ਤੇ ਸੁਣਿਆ ਹੋਇਆ ਸੀ। ਤੋ ਇਸ ਤਰੀਕੇ ਦੇ ਨਾਲ ਮਨ ਦੇ ਅੰਦਰ ਬੜਾ ਖੁਸ਼ ਹੋਇਆ, ਕਹਿਣ ਲੱਗਾ ਸੁਨਹਿਰੀ ਮੌਕਾ ਮਿਲ ਰਿਹਾ, ਸੁਨਹਿਰੀ ਮੌਕਾ ਮਿਲ ਰਿਹਾ ਹੈ ਇਸ ਤੋਂ, ਇਹਨਾਂ ਸਾਮਰਾਜੀਆਂ ਤੋਂ ਇੱਕ ਤਰ੍ਹਾਂ ਦਾ ਇਹਨਾਂ ਨੂੰ ਸਬਕ ਸਿਖਾਉਣ ਦਾ, ਆਪਣੀ ਆਜ਼ਾਦੀ ਵਾਸਤੇ ਆਵਾਜ਼ ਬੁਲੰਦ ਕਰਨ ਦਾ। ਮੈਂ ਇਹ ਵੀ ਦੱਸਣਾ ਚਾਹਾਂਗਾ, ਜਦੋਂ ਕਿਰਦਾਰ ਦੀ ਗੱਲ ਆਉਂਦੀ ਹੈ ਤਾਂ ਸਰਦਾਰ ਊਧਮ ਸਿੰਘ ਨੇ ਨਾ ਜਦੋਂ ਇੰਗਲੈਂਡ ਗਿਆ ਉੱਨੀ ਸੌ ਚੌਂਤੀ ਦੇ ਅੰਦਰ, ਉੱਨੀ ਸੌ ਤੇਤੀ ਦੇ ਅੰਦਰ ਉਸਨੇ ਆਪਣਾ ਪਾਸਪੋਰਟ ਬਣਵਾਇਆ ਊਧਮ ਸਿੰਘ ਦੇ ਨਾਂ ਤੇ।
ਊਧਮ ਸਿੰਘ ਦੇ ਨਾਂ ਤੇ ਪਹਿਲੀ ਵਾਰੀ ਪਾਸਪੋਰਟ ਬਣਵਾਇਆ ਤੇ ਉਸ ਪਾਸਪੋਰਟ ਦੇ ਉੱਤੇ ਉੱਨੀ ਸੌ ਚੌਂਤੀ ਦੇ ਅੰਦਰ ਇੰਗਲੈਂਡ ਪਹੁੰਚਿਆ ਤੇ ਉੱਥੇ ਜਾ ਕੇ ਉਸ ਨੇ ਪੜਤਾਲ ਕੀਤੀ ਹੈ ਕਿ ਕੀ ਜਨਰਲ ਡਾਇਰ ਜਿਉਂਦਾ ਹੈ, ਕੀ ਮਾਈਕਲ ਉਡਵਾਇਰ ਅਜੇ ਜਿਉਂਦਾ ਹੈ, ਕਿਉਂਕਿ ਇਹ ਦੋ ਮੁੱਖ ਨਿਸ਼ਾਨੇ ਉਸਨੇ ਰੱਖੇ ਹੋਏ ਸਨ ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦੇ ਅੰਦਰ ਖੂਨੀ ਕਾਂਡ ਕੀਤਾ ਸੀ। ਪਤਾ ਲੱਗਾ ਕਿ ਜਿਹੜਾ ਜਨਰਲ ਡਾਇਰ ਹੈ, ਸੰਨ ਉੱਨੀ ਸੌ ਸਤਾਈ ਦੇ ਅੰਦਰ ਉਸ ਦੀ ਅਧਰੰਗ ਦੇ ਨਾਲ ਮੌਤ ਹੋ ਚੁੱਕੀ ਹੈ, ਪਰ ਜਿਹੜਾ ਮਾਈਕਲ ਉਡਵਾਇਰ ਹੈ, ਉਹ ਅੱਜ ਵੀ ਦੰਦ ਲਾਉਂਦਾ ਫਿਰਦਾ ਹੈ। ਕਿਤੇ ਵੀ ਸਭਾ ਦੇ ਅੰਦਰ ਉਹ ਅੱਜ ਵੀ ਆਪਣੀਆਂ ਫੜਾਂ ਮਾਰਦਾ ਹੈ ਤੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿਸਾਖੀ ਕਾਂਡ ਨੂੰ ਮੁੜ ਮੁੜ ਕੇ ਦੁਹਰਾਉਂਦਾ ਹੈ। ਪਤਾ ਲੱਗ ਗਿਆ। ਅਗਲੀ ਗੱਲ ਊਧਮ ਸਿੰਘ ਨੇ ਇਹ ਕੀਤੀ ਕਿ ਮਾਈਕਲ ਉਡਵਾਇਰ ਨੂੰ ਦੇਖ ਤੇ ਲਵਾਂ, ਉਹਦੀ ਪਹਿਚਾਣ ਤੇ ਕਰ ਲਵਾਂ, ਕਿੱਥੇ ਰਹਿੰਦਾ ਹੈ, ਕਿਹੋ ਜਿਹਾ ਹੈ, ਕਿਤੇ ਕੋਈ ਮੌਕਾ ਮਿਲੇ ਤੇ ਮੈਂ ਪਹਿਚਾਨਣ ਦੀ ਗਲਤੀ ਨਾ ਕਰ ਜਾਵਾਂ। ਤੇ ਪਹਿਚਾਨ ਜ਼ਰੂਰੀ ਸੀ। ਰੇਕੀ ਕੀਤੀ, ਰੇਕੀ ਵੀ ਤੈਨੂੰ ਨੇੜਿਓਂ ਤੇ ਕੀਤੀ। ਇਤਿਹਾਸਕਾਰ ਦੱਸਦੇ ਨੇ ਇੱਕ ਵਾਰੀ ਥੋੜੇ ਸਮੇਂ ਵਾਸਤੇ ਸਰਦਾਰ ਊਧਮ ਸਿੰਘ ਅ, ਮਾਈਕਲ ਉਡਵਾਇਰ ਦੀ ਕਾਰ ਦਾ ਡਰਾਈਵਰ ਵੀ ਲੱਗਿਆ। ਤੇ ਉੱਥੇ ਕਿਰਦਾਰ ਦੀ ਗੱਲ ਜਦੋਂ ਹੁੰਦੀ ਹੈ, ਊਧਮ ਸਿੰਘ ਦੇ ਕਿਰਦਾਰ ਦੀ ਗੱਲ, ਤਾਂ ਮਾਈਕਲ ਉਡਵਾਇਰ ਦੀ ਬੇਟੀ ਹੈ, ਲੜਕੀ ਹੈ ਨੌਜਵਾਨ, ਉਸ ਨੂੰ ਕਈ ਵਾਰੀ ਇਕੱਲੀ ਨੂੰ ਵੀ ਲਿਜਾਣ ਦਾ ਮੌਕਾ ਮਿਲਿਆ ਕਿਸੇ ਕੰਮਾਂ ਵਾਸਤੇ, ਪਰ ਮਜਾਲ ਹੈ ਕਿ ਊਧਮ ਸਿੰਘ ਨੇ ਉਸ ਨੌਜਵਾਨ ਲੜਕੀ ਵੱਲ ਕਦੇ ਮੈਲੀ ਨਜ਼ਰ ਦੇ ਨਾਲ ਅੱਖ ਭਰ ਕੇ ਵੀ ਤੱਕਿਆ ਹੋਵੇ। ਦੂਜੀ ਗੱਲ ਦੂਜੀ ਗੱਲ ਜਦੋਂ ਡਰਾਈਵਰ ਬਣਿਆ ਹੋਇਆ ਮਾਈਕਲ ਉਡਵਾਇਰ ਦਾ, ਤੇ ਉਸ ਨੂੰ ਮਾਈਕਲ ਉਡਵਾਇਰ ਨੂੰ ਮਾਰਨਾ ਕੋਈ ਵੱਡੀ ਗੱਲ ਨਹੀਂ ਸੀ, ਮੌਕੇ ਮੌਕੇ ਸਨ ਉਹਦੇ ਕੋਲੇ, ਪਰ ਨਹੀਂ, ਬੜਾ ਦੂਰ ਅੰਦੇਸ਼ ਹੈ ਸਰਦਾਰ ਊਧਮ ਸਿੰਘ, ਬੜਾ ਦੂਰ ਅੰਦੇਸ਼ ਹੈ। ਇਹ ਕੰਮ ਇਹ ਉਸਨੇ ਨਹੀਂ ਕੀਤਾ ਇਹ ਸੋਚ ਕੇ ਕਿ ਜੇ ਮੈਂ ਇਸ ਤਰ੍ਹਾਂ ਕੀਤਾ ਨਾ ਵੀ ਇੱਕ ਡਰਾਈਵਰ ਹੁੰਦਿਆਂ ਮਾਈਕਲ ਉਡਵਾਇਰ ਦਾ ਕਤਲ ਕੀਤਾ, ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਕਿਸ ਨੇ ਮਾਰਿਆ, ਕਿਉਂ ਮਾਰਿਆ। ਦੂਜੀ ਗੱਲ, ਇਸ ਦੇ ਨਾਲ ਜਿਹੜੇ ਮੇਰੇ ਭਾਰਤੀ ਕਾਮੇ ਲੰਡਨ ਦੇ ਅੰਦਰ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਇਹਦਾ ਗਲਤ ਅਸਰ ਪਏਗਾ, ਉਹਨਾਂ ਉੱਤੋਂ ਅੰਗਰੇਜ਼ਾਂ ਦਾ ਵਿਸ਼ਵਾਸ ਉੱਠ ਜਾਏਗਾ। ਇਸ ਦੂਰ ਅੰਦੇਸ਼ੀ ਦੇ ਕਾਰਨ ਕਹਿੰਦਾ ਨਹੀਂ, ਮੌਕਾ ਮਿਲੇ। ਤੇ ਹੁਣ ਜਦੋਂ ਮੌਕਾ ਮਿਲਿਆ ਤੇਰਾਂ ਮਾਰਚ ਉੱਨੀ ਸੌ ਛਿਆਲੀ ਦਾ, ਕਹਿੰਦੇ ਇਹ ਮੌਕਾ ਹੁਣ ਹੱਥੋਂ ਨਹੀਂ ਜਾਣ ਦੇਣਾ, ਬਹੁਤ ਸੁਨਹਿਰੀ ਮੌਕਾ ਹੈ ਇਹਨਾਂ ਸਾਮਰਾਜ ਅਧਿਕਾਰੀਆਂ ਨੂੰ ਇਹਨਾਂ ਦੀ ਕਰਨੀ ਦਾ ਮਜ਼ਾ ਚਖਾਉਣ ਦਾ ਅਤੇ ਆਪਣੀ ਭਾਰਤ ਦੀ ਆਜ਼ਾਦੀ ਦੀ ਗੱਲ ਦੁਨੀਆ ਤੱਕ ਪਹੁੰਚਾਉਣ ਦਾ। ਜਾ ਕੇ ਮੀਟਿੰਗ ਦੇ ਅੰਦਰ ਹਾਜ਼ਰ ਹੋਇਆ। ਜਿਸ ਵੇਲੇ ਤਕਰੀਰਾਂ ਸੁਣੀਆਂ ਨਾ ਮਾਈਕਲ ਉਡਵਾਇਰ ਦੀ ਖਾਸ ਕਰਕੇ, ਤਾਂ ਉਸ ਵੇਲੇ ਉਸ ਨੇ ਉਹੀ ਗੱਲਾਂ ਦੁਹਰਾਈਆਂ, ਤੁਸੀਂ ਹਿੰਦੁਸਤਾਨ ਨੂੰ ਆਜ਼ਾਦ ਕਰਨ ਦੀ ਗੱਲ ਕਰਦੇ ਹੋ। ਮਾਈਕਲ ਉਡਵਾਇਰ ਕਹਿੰਦਾ ਮੈਨੂੰ ਭੇਜੋ, ਚੁਰਾਸੀ ਸਾਲ ਦੀ ਉਮਰ ਆ, ਮੈਨੂੰ ਭੇਜੋ, ਮੈਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਅੰਦਰ ਇਹਨਾਂ ਨੂੰ ਐਸਾ ਸਬਕ ਸਿਖਾਇਆ ਸੀ, ਉਹ ਇਸ ਨੂੰ ਹੁਣ ਤੱਕ ਯਾਦ ਕਰਦੇ ਨੇ।
ਊਧਮ ਸਿੰਘ ਮਨ ਦੇ ਅੰਦਰ ਕਹਿੰਦਾ, ਬਿਲਕੁਲ ਯਾਦ ਹੈ, ਹੁਣ ਤੀਕਰ ਯਾਦ ਹੈ, ਚੰਗੀ ਤਰ੍ਹਾਂ ਯਾਦ ਹੈ। ਤੇ ਅਗਲੀ ਗੱਲ, ਜਿਸ ਵੇਲੇ ਸਾਰੀ ਸਮਾਗਮ ਦੀ ਸਮਾਪਤੀ ਹੋਈ, ਥੱਲੇ ਆਏ ਸਟੇਜ ਤੋਂ, ਤੇ ਹੁਣ ਊਧਮ ਸਿੰਘ ਤੋਂ ਆਪਣਾ ਆਪਾ ਸਾਂਭਿਆ ਨਹੀਂ ਗਿਆ। ਕਹਿੰਦਾ, ਇਸ ਤੋਂ ਵਧੀਆ ਮੌਕਾ ਕਿਹੜਾ ਹੈ? ਇਸ ਚਾਰਾਂ ਦੇ ਚੰਡਾਲ ਚੌਂਕੜੇ ਮੇਰੇ ਸਾਹਮਣੇ ਹੈ। ਪਿਸਟਲ ਕੱਢਿਆ, ਦੋ ਗੋਲੀਆਂ ਮਾਈਕਲ ਓਡਵਾਇਰ ਦੀ ਛਾਤੀ ਵਿੱਚ ਦਾਗੀਆਂ, ਦੋ ਗੋਲੀਆਂ ਲਾਰਡ ਜ਼ੀਟਲੈਂਡ ਦੇ ਮਾਰੀਆਂ, ਇੱਕ ਗੋਲੀ ਲੂਇਸ ਡੇਨ ਨੂੰ ਲੱਗੀ ਹੈ ਤੇ ਇੱਕ ਗੋਲੀ ਲੱਗੀ ਹੈ ਲਾਰਡ ਲਮਿੰਗਟਨ ਨੂੰ। ਮੈਂ ਥੋੜਾ ਜਿਹਾ ਦੱਸ ਦਿਆਂ ਕਿ ਲਾਰਡ ਜਿਹੜਾ ਜੀਟਲੈਂਡ ਸੀ, ਉੱਨੀ ਸੌ ਪੈਂਤੀ ਤੋਂ ਉੱਨੀ ਸੌ ਚਾਲੀ ਤੱਕ state state for secretary C, secretary for state ਸੀ ਹਿੰਦੁਸਤਾਨ ਦੇ ਅੰਦਰ। ਜਿਹੜਾ ਲਾਰਡ ਲਮਿੰਗਟਨ ਸੀ, ਉਹ ਉੱਨੀ ਸੌ ਪੈਂਤੀ ਤੋਂ ਚਾਲੀ ਤੱਕ ਬੰਬਈ ਦਾ ਗਵਰਨਰ ਰਿਹਾ। ਜਿਹੜਾ ਲਾਰਡ ਲੂਇਸ ਡੇਨ ਹੈ, ਉੱਨੀ ਸੌ ਅੱਠ ਤੋਂ ਉੱਨੀ ਸੌ ਬਾਰਾਂ ਤੱਕ ਪੰਜਾਬ ਦਾ ਗਵਰਨਰ ਰਿਹਾ। ਤੇ ਇਹਨਾਂ ਨੇ ਆਪੋ ਆਪਣੇ ਰਾਜਕਾਲ ਦੇ ਅੰਦਰ ਜ਼ਬਰ ਜ਼ੁਲਮ ਕਰਨ ਦੀ ਕਿਸੇ ਨੇ ਵੀ ਘਾਟ ਨਹੀਂ ਛੱਡੀ। ਤੇ ਇਸ ਕਰਕੇ ਇਹਨਾਂ ਪ੍ਰਤੀ ਵੀ ਮਨ ਦੇ ਅੰਦਰ ਰੋਸ ਸੀ ਸਰਦਾਰ ਊਧਮ ਸਿੰਘ ਦੇ। ਤੇ ਜਦੋਂ ਗੋਲੀਆਂ ਚੱਲੀਆਂ ਤਾਂ ਦੋ ਗੋਲੀਆਂ ਮਾਈਕਲ ਓਡਵਾਇਰ ਦੀ ਛਾਤੀ ਵਿੱਚ, ਦੋ ਲਾਰਡ ਜ਼ੀਟਲੈਂਡ ਦੇ, ਇੱਕ ਲਾਰਡ ਲਮਿੰਗਟਨ ਦੇ, ਇੱਕ ਲਾਰਡ ਲੂਇਸ ਡੇਨ ਦੇ। ਤੇ ਵੱਡੀ ਗੱਲ ਵੱਡੀ ਗੱਲ ਇਹ ਕਿ ਊਧਮ ਸਿੰਘ ਦੀ ਆਪਾਂ ਉਹਦੀ ਬਹਾਦਰੀ ਦੀ, ਉਹਦੀ ਗੈਰਤ ਦੀ, ਉਹਦੀ ਅਣਖ ਦੀ, ਸ਼ੂਰਬੀਰਤਾ ਦੀ ਗੱਲ ਕਰ ਰਹੇ ਹਾਂ ਨਾ, ਉਸ ਨੇ ਦੁਸ਼ਮਣ ਨੂੰ ਪਛਾਣ ਕੇ ਮਾਰਿਆ, ਭਗਤ ਸਿੰਘ ਹੋਰਾਂ ਵਾਂਗੂ ਗਲਤੀ ਨਾ ਲੱਗ ਜਾਏ। ਪਛਾਣ ਕੇ ਮਾਰਿਆ, ਲਲਕਾਰ ਕੇ ਮਾਰਿਆ, ਮਾਰਨ ਤੋਂ ਬਾਅਦ ਫਰਾਰ ਨਹੀਂ ਹੋਇਆ, ਗ੍ਰਿਫਤਾਰ ਹੋਇਆ। ਗ੍ਰਿਫਤਾਰੀ ਕਿਉਂ ਦਿੱਤੀ? ਇਸ ਕਰਕੇ ਕਿ ਮੈਂ ਅਦਾਲਤ ਦੇ ਮੰਚ ਤੇ ਖਲੋ ਕੇ ਇਹਨਾਂ ਜਾਬਰ ਅਧਿਕਾਰੀਆਂ ਦੇ, ਇਹਨਾਂ ਗੋਰੇ ਅੰਗਰੇਜ਼ਾਂ ਦੀਆਂ ਕਾਲੀਆਂ ਕਰਤੂਤਾਂ, ਕਾਲੇ ਕਾਰਨਾਮੇ ਦੁਨੀਆ ਦੇ ਸਾਹਮਣੇ ਰੱਖਾਂਗਾ। ਅਦਾਲਤ ਦੇ ਮੰਚ ਦੇ ਉੱਤੇ ਗ੍ਰਿਫਤਾਰੀ ਦਿੱਤੀ। ਤੇ ਗ੍ਰਿਫਤਾਰੀ ਵੇਲੇ ਵੀ ਨਾ ਆਪਾਂ ਤਸਵੀਰ ਦੇਖਦੇ ਹਾਂ ਉਸ ਵੇਲੇ ਦੀ, ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ, ਹੱਥਕੜੀ ਲਾਈ ਹੋਈ ਹੈ ਤੇ ਊਧਮ ਸਿੰਘ ਮੁਸਕਰਾ ਰਿਹਾ। ਅਸਲ ਦੇ ਅੰਦਰ ਉਸ ਦੇ ਵਾਸਤੇ ਬਹੁਤ ਖੁਸ਼ੀ ਦਾ ਆਲਮ ਸੀ ਉਸ ਵੇਲੇ, ਕਿਉਂਕਿ ਉਸ ਨੇ ਜੋ ਇੱਕੀ ਸਾਲਾਂ ਤੋਂ ਇੱਕ ਅੱਗ ਆਪਣੇ ਸੀਨੇ ਦੇ ਅੰਦਰ ਸਾਂਭ ਕੇ ਰੱਖੀ ਸੀ, ਅੱਜ ਉਸ ਨੇ ਆਪਣੇ ਸੀਨੇ ਨੂੰ ਇਸ ਤਰੀਕੇ ਦੇ ਨਾਲ ਠਾਰਿਆ। ਉਸ ਵੇਲੇ ਲਾਰਡ ਜਿਹੜਾ ਡੀਟਨ ਸੀ ਸਾਰਜੈਂਟ, ਉਸ ਨੇ ਗ੍ਰਿਫਤਾਰ ਵੀ ਕੀਤਾ ਹੋਇਆ ਅਤੇ ਉਹ ਤਫਤੀਸ਼ ਕਰ ਰਿਹਾ। ਤਫਤੀਸ਼ ਕਰਦੇ ਚਾਰ ਕਾਰਤੂਸ ਡੀਟਨ ਨੇ ਕੱਢ ਕੇ ਨਾ ਮੇਜ਼ ਦੇ ਉੱਤੇ ਰੱਖ ਦਿੱਤੇ, ਚਾਰ ਚੱਲੇ ਹੋਏ ਕਾਰਤੂਸ। ਊਧਮ ਸਿੰਘ ਨੇ ਵੇਖਿਆ, ਉਹ ਕਹਿੰਦਾ, ਚਾਰ ਨਹੀਂ, ਮੈਂ ਛੇ ਗੋਲੀਆਂ ਚਲਾਈਆਂ ਨੇ, ਛੇ, ਚਾਰ ਨਹੀਂ, ਛੇ ਚਲਾਈਆਂ ਨੇ। ਤੇ ਪੁੱਛਦਾ ਹੈ, ਲਾਰਡ ਜ਼ੀਟਲੈਂਡ ਮਰਿਆ?
ਕਹਿੰਦੇ ਉਹਨੂੰ ਵੀ ਮਰਨਾ ਚਾਹੀਦਾ ਸੀ, ਮੈਂ ਉਹਦੇ ਦੋ ਗੋਲੀਆਂ ਮਾਰੀਆਂ ਨੇ, ਉਹਨੂੰ ਵੀ ਮਰਨਾ ਚਾਹੀਦਾ ਸੀ, ਪਰ ਮੈਂ ਸੁਸਤ ਚੱਲਿਆ ਕਿਉਂਕਿ ਅੱਗੇ ਔਰਤਾਂ ਆ ਗਈਆਂ ਤੇ ਅਸੀਂ ਪੰਜਾਬੀ, ਅਸੀਂ ਸਿੱਖ ਔਰਤਾਂ ਦਾ ਸਤਿਕਾਰ ਕਰਦੇ ਹਾਂ, ਇਸ ਕਰਕੇ। ਤੋ ਗ੍ਰਿਫਤਾਰੀ ਹੋਈ, ਗ੍ਰਿਫਤਾਰੀ ਤੋਂ ਬਾਅਦ ਉਹਦਾ ਰਿਮਾਂਡ ਲਿਆ ਗਿਆ ਤੇ ਰਿਮਾਂਡ ਵੇਲੇ ਆਪਾਂ ਸਾਰਿਆਂ ਨੂੰ ਪਤਾ ਕਿ ਪੁਲਿਸ ਕਿਸ ਤਰ੍ਹਾਂ ਚਾ ਤਸ਼ੱਦਦ ਕਰਦੀ ਹੈ, ਕਿਸ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ ਕਿ ਤੁਹਾਡਾ ਅਗਲਾ ਕਾਰਨਾਮਾ ਕੀ ਹੈ, ਅਗਲਾ ਤੁਹਾਡਾ ਕੀ, ਇਸ ਦੇ ਨਾਲ ਤੁਹਾਡੇ ਹੋਰ ਸਾਥੀ ਕੌਣ ਨੇ। ਤੋ ਬੜਾ ਸਾਰਾ ਕੁਝ ਕੀਤਾ, ਲੇਕਿਨ ਕਮਾਲ ਹੈ ਕਿ ਊਧਮ ਸਿੰਘ ਨੇ ਸਾਰਾ ਜਬਰੋ ਜ਼ੁਲਮ, ਸਾਰਾ ਤਸ਼ੱਦਦ ਆਪਣੇ ਪਿੰਡੇ ਤੇ ਤਾਂ ਸਹਿ ਲਿਆ, ਪਰ ਕਿਸੇ ਦਾ ਨਾਮ ਨਹੀਂ ਲਿਆ। ਨਾਮ ਲੈਂਦਾ ਵੀ ਕਿਸ ਦਾ, ਕੋਈ ਨਾਲ ਹੈ ਹੀ ਨਹੀਂ। ਇਕੱਲੇ ਇੱਕ ਇਕੱਲੇ ਊਧਮ ਸਿੰਘ ਨੇ ਹੀ ਇੱਕ ਕਾਰਨਾਮਾ ਕੀਤਾ ਹੈ। ਇਹ ਵੀ ਉਹਦੀ ਸੂਰਬੀਰਤਾ ਦਾ ਇੱਕ ਅੰਗ ਹੈ ਕਿ ਕੋਈ ਸਾਥੀ ਨਹੀਂ, ਸਿਰਫ ਇਕੱਲਾ ਹੀ ਚੱਲ ਰਿਹਾ ਇਸ ਵੱਡੇ ਅੰਜਾਮ ਦੇ ਵਾਸਤੇ। ਕਮਾਲ ਦੀ ਗੱਲ ਹੈ, ਅੱਧੀ ਦੁਨੀਆ ਦੇ ਉੱਤੇ ਰਾਜ ਕਰਦੇ ਬ੍ਰਿਟਿਸ਼ ਸਾਮਰਾਜ ਦੇ ਨਾਲ ਸਰਦਾਰ ਊਧਮ ਸਿੰਘ ਨੇ ਹਿੱਕ ਡਾਹ ਕੇ, ਜਿਵੇਂ ਕਹ ਲਈਏ ਮਹਿੰਗਾ ਸੌਦਾ ਕਰ ਲਿਆ, ਹਿੱਕ ਡਾਹ ਕੇ ਖੜੋ ਗਿਆ। ਉਸ ਦੇ ਅੰਦਰ ਮੁਕੱਦਮਾ ਚੱਲ ਰਿਹਾ ਪੰਜ ਜੂਨ ਉੱਨੀ ਸੌ ਚਾਲੀ, ਜਦੋਂ ਸਾਰੇ ਇਸ ਕੇਸ ਦੀ ਤਫਤੀਸ਼ ਹੋ ਰਹੀ ਹੈ, ਸਾਰੇ ਉੱਥੇ ਜਿਰ੍ਹਾ ਹੋ ਰਹੀ ਹੈ, ਤੇ ਉਸ ਵੇਲੇ ਪੁੱਛਿਆ ਗਿਆ ਊਧਮ ਸਿੰਘ ਨੂੰ, ਜਿਹੜਾ ਉਸ ਵੇਲੇ ਦਾ ਮੁਖੀ ਜੱਜ ਸੀ ਨਿਕਸਨ, ਤੇ ਉਸ ਨੇ ਪੁੱਛਿਆ ਕਿ ਤੂੰ ਕਿਉਂ ਮਾਰਿਆ? ਤਾਂ ਉਸ ਵੇਲੇ ਅੱਠ ਸਫ਼ਿਆਂ ਦਾ ਘਟਨਾਵਾਂ ਦੀ ਲਿਸਟ ਲੈ ਕੇ ਗਿਆ ਸੀ ਊਧਮ ਸਿੰਘ ਕਿ ਭਾਈ ਆਹ ਕਾਲੇ ਕਾਰਨਾਮੇ ਕੀਤੇ ਹੋਏ ਨੇ ਤੁਸੀਂ ਸਾਮਰਾਜੀ ਸਰਕਾਰ ਨੇ ਥਾਂ ਥਾਂ ਤੇ ਉੱਤੇ, ਬਕਾਇਦਾ ਉਸ ਨੇ ਸਾਰੇ ਪੜ੍ਹ ਕੇ ਸੁਣਾਏ। ਪੱਚੀ ਮਿੰਟ ਬੋਲਿਆ ਸਰਦਾਰ ਊਧਮ ਸਿੰਘ ਉਸ ਵੇਲੇ ਅਦਾਲਤ ਦੇ ਅੰਦਰ। ਤੇ ਜਿਹੜੀ ਸਜ਼ਾ ਦੀ ਗੱਲ ਸੀ, ਸਜ਼ਾ ਤਾਂ ਮਿੱਥੀ ਹੋਈ ਸੀ, ਉਹਨਾਂ ਨੇ ਮਿੱਥੀ ਹੋਈ ਸੀ ਸਜ਼ਾ। ਇਹ ਤਾਂ ਇੱਕ ਤਰ੍ਹਾਂ ਦਾ ਡਰਾਮਾ ਕੀਤਾ ਗਿਆ ਜਿਹੜਾ ਉਸ ਵੇਲੇ ਮੁਕੱਦਮਾ ਚਲਾਇਆ ਗਿਆ। ਤੇ ਅਗਲੀ ਗੱਲ, ਸਜ਼ਾਏ ਮੌਤ ਦਾ ਹੁਕਮ ਸੁਣਾ ਦਿੱਤਾ ਗਿਆ। ਜਿਸ ਵੇਲੇ ਸਜ਼ਾਏ ਮੌਤ ਦਾ ਹੁਕਮ ਸੁਣਾਇਆ ਨਾ, ਤਾਂ ਫਿਕਰ ਕਰਨ ਦੀ ਬਜਾਏ, ਡਰਨ ਦੀ ਬਜਾਏ ਬੁੱਲ੍ਹਾਂ ਤੇ ਮੁਸਕਾਨ ਆਈ। ਪਤਾ ਨਹੀਂ ਕੀ ਲੱਭਿਆ ਊਧਮ ਸਿੰਘ ਨੂੰ ਸਜ਼ਾਏ ਮੌਤ ਦਾ ਹੁਕਮ ਸੁਣ ਕੇ। ਉਹਦੇ ਅੰਦਰੋਂ ਇੱਕ ਆਵਾਜ਼ ਆ ਰਹੀ ਸੀ ਕਿ ਤੁਸੀਂ ਫਾਂਸੀ ਦੀ ਕਿਹੜੀ ਗੱਲ ਕਰਦੇ ਹੋ? तेगों के साए में पल कर जवां हुए, एक खेल जानते हैं, फांसी पे झूल जाना। ਨਾਅਰੇ ਲਾਏ ਉਸ ਵੇਲੇ, ਤੁਸੀਂ ਆਮ ਪੜ੍ਹਦੇ ਹੋ ਕਿ ਕਿਹੜੇ ਨਾਅਰੇ ਲਾਏ। ਪਹਿਲਾ ਨਾਅਰਾ ਸੀ ਇਨਕਲਾਬ ਜ਼ਿੰਦਾਬਾਦ, ਦੂਸਰਾ ਨਾਅਰਾ ਸੀ ਬ੍ਰਿਟਿਸ਼ ਸਾਮਰਾਜ ਮੁਰਦਾਬਾਦ, ਅੰਗਰੇਜ਼ ਕੁੱਤੇ ਮੁਰਦਾਬਾਦ, ਭਾਰਤ ਅਮਰ ਰਹੇ। ਇਹ ਨਾਅਰਾ ਉੱਥੇ ਲਾਇਆ ਜਿੱਥੇ ਅੰਗਰੇਜ਼ਾਂ ਦੀ ਅਦਾਲਤ ਹੈ, ਅੰਗਰੇਜ਼ ਜੱਜ ਨੇ, ਅੰਗਰੇਜ਼ ਵਕੀਲ ਨੇ, ਅੰਗਰੇਜ਼ ਗਵਾਹ ਨੇ, ਅੰਗਰੇਜ਼ ਪੁਲਿਸ ਹੈ, ਉੱਥੇ ਵੀ ਇਸ ਸ਼ੂਰਵੀਰ ਨੇ ਨਿਧੜਕ ਹੋ ਕੇ ਉਹਨਾਂ ਦੀ ਮੁਰਦਾਬਾਦ ਦੇ ਨਾਅਰੇ ਲਗਾਏ। ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਇਸ ਸ਼ੂਰਵੀਰ ਯੋਧੇ ਨੂੰ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਉਸ ਵੇਲੇ ਵੀ ਫਿਜ਼ਾ ਦੇ ਅੰਦਰ ਇਸ ਦੀ ਅੰਦਰਲੀ ਜੋ ਆਤਮਾ ਸੀ, ਉਹ ਗੂੰਜ-ਗੂੰਜ ਕੇ ਇਹ ਐਲਾਨ ਕਰ ਰਹੀ ਸੀ ਕਿ ना मर कर भी निकलेगी दिल से वतन की उल्फत, मेरी मिट्टी से भी खुशबू वतन आएगी। ਸੋ ਐਸਾ ਮਹਾਨ ਸ਼ੂਰਵੀਰ ਯੋਧਾ ਜਿਸ ਦਾ ਆਪਾਂ ਬਹਾਦਰੀ ਦਿਵਸ ਮਨਾਇਆ। ਦੇਖੋ, ਜਿਹੜੇ ਬਾਕੀ ਸ਼ਹੀਦ ਨੇ ਨਾ, ਉਹਨਾਂ ਦੇ ਅਸੀਂ ਜਨਮ ਦਿਨ ਮਨਾਉਂਦੇ ਆ, ਉਹਨਾਂ ਦੇ ਸ਼ਹੀਦੀ ਦਿਨ ਮਨਾਉਂਦੇ ਆ, ਪਰ ਇੱਕੋ ਇੱਕ ਸਰਦਾਰ ਊਧਮ ਸਿੰਘ ਹੈ ਜਿਸ ਦਾ ਬਹਾਦਰੀ ਦਿਵਸ ਵੀ ਮਨਾਇਆ ਜਾਂਦਾ ਹੈ ਤੇ ਆਪਾਂ ਮਨਾਇਆ, ਹੋਰ ਥਾਂ ਥਾਂ ਪਿਛਲੇ ਤੇਰਾਂ ਮਾਰਚ ਨੂੰ ਮਨਾਇਆ ਗਿਆ। ਸੋ ਸਰਦਾਰ ਊਧਮ ਸਿੰਘ ਦੇ ਇਸ ਬਿਰਤਾਂਤ ਤੋਂ, ਉਹਦੇ ਅਣਖੀ ਜਜ਼ਬੇ ਤੋਂ, ਉਸ ਦੀ ਸ਼ੂਰਬੀਰਤਾ ਤੋਂ ਅਮ, ਪ੍ਰੇਰਨਾ ਹੀ ਮਿਲਦੀ ਹੈ ਕਿ ਕਦੇ ਵੀ ਧੱਕੇ ਦੇ ਖਿਲਾਫ, ਕਦੇ ਵੀ ਜ਼ਬਰ ਜ਼ੁਲਮ ਦੇ ਖਿਲਾਫ ਚੁੱਪ ਕਰਕੇ ਨਹੀਂ ਬੈਠਣਾ, ਆਪਣੀ ਆਵਾਜ਼ ਬੁਲੰਦ ਕਰਨੀ ਹੈ, ਆਪਣੇ ਹੱਕਾਂ ਵਾਸਤੇ ਹਮੇਸ਼ਾ ਜਾਗਰੂਕ ਰਹਿਣਾ। ਤੋ ਇਹ ਹੈ ਉਸ ਮਹਾਨ ਸ਼ਹੀਦ ਨੂੰ ਇੱਕ ਛੋਟੀ ਜਿਹੀ ਸ਼ਰਧਾਂਜਲੀ ਉਸ ਦੇ ਇਸ ਸ਼ੂਰਬੀਰਤਾ ਦਿਵਸ ਦੇ ਉੱਤੇ। ਧੰਨਵਾਦੀ ਹਾਂ ਸਰਦਾਰ ਲਖਵੀਰ ਸਿੰਘ ਜੀ ਰਤਨਪਾਲ, ਜਿਹੜੇ ਸਾਡੇ ਪ੍ਰੇਰਨਾ ਸਰੋਤ ਨੇ, ਸਾਨੂੰ ਪ੍ਰੇਰਨਾ ਕਰਦੇ ਰਹਿੰਦੇ ਨੇ, ਵਿੱਕੀ ਜੀ ਨੂੰ, ਮੈਨੂੰ, ਸੰਗਰਾਮੀ ਜੀ ਨੂੰ, ਕਿ ਬਾਬਾ ਫਰੀਦ ਮੈਮੋਰੀਅਲ ਸੁਸਾਇਟੀ ਦੇ ਅੰਦਰ ਜਾ ਕੇ ਤੁਸੀਂ ਆਹ ਦਿਨ ਮਨਾਓ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਤੇ ਉਹਨਾਂ ਦੀ ਪ੍ਰੇਰਨਾ ਸਦਕਾ ਅ, ਅਸੀਂ ਸਾਰੇ ਤੁਰੇ ਰਹਿੰਦੇ ਹਾਂ। ਸਹਿਯੋਗ ਹੈ ਤੁਹਾਡੇ ਸਾਰਿਆਂ ਦਾ, ਜਿਹੜੇ ਰਲ ਮਿਲ ਕੇ ਵਿੱਕੀ ਜੀ ਦੇ ਨਾਲ ਇਹਨਾਂ ਸਮਾਗਮਾਂ ਦੇ ਅੰਦਰ ਆਪਣੀ ਸ਼ਮੂਲੀਅਤ ਕਰਦੇ ਹੋ ਹਰ ਤਰੀਕੇ ਦੀ, ਤਨ ਕਰਕੇ ਵੀ, ਮਨ ਕਰਕੇ ਵੀ ਅਤੇ ਧਨ ਕਰਕੇ ਵੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਤਨੀ ਇੱਕ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਕਲਾਬ ਜਿੰਦਾਬਾਦ!
ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ। ਇਹਨੂੰ।